ਕਹਿੰਦੇ ਅੰਤਾਂ ਦੀ ਠੰਡ ਤੇ ਠੰਡ ਦੇ ਵਿੱਚ ਮਿਲਦੇ ਕੁਝ ਸਮਾਨ ਹੈ ਜੇ ਨੇ ਜਿਹੜੇ ਸਰੀਰ ਨੂੰ ਤੰਦਰੁਸਤ ਰੱਖਦੇ ਨੇ ਤੰਦਰੁਸਤ ਕੀ ਰੱਖਦੇ ਆ ਬਾਲੇ ਨੇ ਸੁਣਾਇਆ ਕਹਿੰਦੇ ਸਿਲਾਜੀਤ ਹੁੰਦਾ ਸਿਲਾਜੀਤ ਤੇ ਕੇਸਰ ਤੇ ਹੀਂਗ ਕਿੱਥੇ ਮਿਲਦੀ ਆ ਬਾਈ ਨੇਪਾਲ ਤੋਂ ਆ ਤੇ ਗੱਲਬਾਤ ਦਿਖਾਉਣੀ ਆ ਪੂਰੀ ਐਂਡ ਆ ਪਿਛਲੇ ਵਾਰ ਵੀ ਇੱਕ ਵੀਡੀਓ ਬਣਾਈ ਸੀ ਬਾਈ ਜੀ ਤੋਂ ਸਾਰੀ ਗੱਲਬਾਤ ਪੁੱਛਾਂਗੇ ਨੰਬਰ ਵੀ ਦਵਾਂਗੇ ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਅੱਜ ਇਹ ਵੀ ਦੱਸ ਦਿਓ ਕਿ ਨੂੰ ਕਿ ਨੂੰ ਪਤਾ ਲੱਗੇ ਵੀ ਅਸਲੀ ਸਿਲਾਜੀਤ ਕੀ ਚੀਜ਼ ਹੁੰਦੀ ਆ ਸਿਲਾ ਜੀ ਦੀ ਪਛਾਣ ਕਿਵੇਂ ਹੁੰਦੀ ਹੈ ਕੇਸਰ ਦੀ ਪਛਾਣ ਕਿਵੇਂ ਹੁੰਦੀ ਹੈ ਸਾਰੀ ਬਾਈ ਨੂੰ ਪੁੱਛਾਂਗੇ ਫੇਰੇ ਬਾਈ ਦੱਸੂਗਾ ਵੀ ਵੀ ਪਛਾਣ ਹੁੰਦੀ ਕੀ ਹੈ ਤੇ ਦੋਸਤੋ ਚਲਦੀ ਚਲਦੀ ਵੀਡੀਓ ਕਰਦੇ ਹੋ ਵੱਧ ਤੋਂ ਵੱਧ ਸ਼ੇਅਰ ਤੇ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਬਾਈ ਕੀ ਨਾਮ ਹੈ ਮੇਰਾ ਧੰਨਦਾਰ ਰੋਕਾ ਹੈ ਹੈ ਧੰਨਦਾਰ ਰੋਕਾ ਜੁਮਲਾ ਚਲੋ ਨਾਮ ਸਮਝ ਵੀ ਨਹੀਂ ਆਇਆ ਫਿਰ ਵੀ ਬਾਤ ਕਰਾਂਗੇ ਆਪਸੇ ਸਾਰੀ ਜਾਣਕਾਰੀ ਲੇਗੇ ਧਨਬਹਾਦਰ ਜੁਗਲਾ ਜੁਮਲਾ ਜੁਮਲਾ

ਅੱਛਾ ਐਸੀ ਟੁੱਟ ਟੁੱਟ ਜਾਂਦੀ ਹੈ ਇਹ ਟੁੱਟ ਜਾਂਦੀ ਹੈ ਇਹ ਦੇਖੋ ਇੱਕ ਨੰਬਰ ਕਾ ਸੀ ਇਹ ਦੇਖੋ ਬਾਦ ਅਸਰ ਜੁਟੇਗਾ ਇਹ ਦੇਖੋ ਜੁਟ ਜਾਂਦੀ ਹੈ ਬਾਦ ਇਹ ਦੇਖੋ ਜੁਟ ਗਿਆ ਬਾਦ ਅਸਰ ਰਸਾ ਇਹ ਦੇਖੋ ਬਾਬਾ ਜੀ ਇੱਕ ਨੰਬਰ ਕਾ ਚੀਜ਼ ਹੈ ਇਹ ਕੋਨੇ ਦੰਦ ਕੋ ਠੀਕ ਹੋ ਜੀ ਬਸ ਬਸ ਐਸੀ ਠੀਕ ਹੋ ਜੀ ਦੰਦ ਕੋ ਠੀਕ ਹੋ ਜੀ ਦਾ ਖੁਜਲੀ ਠੀਕ ਹੋ ਜੀ ਸਾਰੀ ਮੇ ਫਾਇਦਾ ਹੋਣੀ ਚੀਜ਼ ਹੈ ਅੱਛਾ ਸ਼ਖਸ ਕੋ ਨਿਕਾਮਾ ਚੀਜ਼ ਆਪ ਇਸ ਨੇ ਕੋਈ ਨੁਕਸਾਨ ਨਹੀਂ ਹੋਏ ਫਾਇਦਾ ਹੀ ਫਾਇਦਾ ਚੀਜ਼ ਹੈ ਅੱਛਾ और भी कोई पहचान होती है इसकी इसके अरब पानी में सीधा शीतात्मक लें पानी ले पानी ले पानी ले पानी, पानी, पानी गर्म चाहिए ठंडा गर्म पानी दो छेती जी गर्म पानी मनीष गरम पानी है इसमें पत्थर पा, का है अच्छा ये पत्थर ही का ही पसीना होता है हिंग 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 है है, है, है का अच्छा सारी सारा चीज बताना ठीक है पहले मसाला सारा कुछ है मैं भी शिलाजीत शेयर कर दो नंबर बता दो मोबाइल नंबर मोबाइल नंबर मोबाइल नंबर अच्छा नहीं है कहां मिलोगे अगर किसी ने लेना हो तो माता सुंदरी कॉलेज गली ਜਾ ਬਾਈ ਇਹ ਡੇਲੀ ਮਤਲਬ ਇਹੀਂ ਸੇ ਗੁਜ਼ਰਤੇ ਹੋ ਡੇਲੀ ਇਹ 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 ਮਾਨਸ਼ਮਈ ਮਾਨਸ਼ਮਈ ਮਾਨ ਸਾਹਿਬ ਚ ਬਾਈ ਮਿਲ ਜੂਗਾ ਕਿਤੇ ਵੀ ਨਾਮ ਇੱਕ ਵਾਰ ਔਰ ਬਤਾਓ ਮੇਰਾ ਧੰਦਾਰ ਰੋਕਾ ਧੰਦਾਰ ਧੰਦਾਰ ਠੀਕ ਹੈ ਧੰਨਵਾਦ ਔਰ ਠੀਕ ਹੈ ਜੀ ਲਿਆਓ ਜੀ ਛੇਤੀ ਕਿਸਾ ਹੈ ਕੇਸਰਪੰਜਾਇ ਕੇਸਰ ਕਾ ਬੜਾ ਪਹਿਲੇ ਪਹਿਲੇ ਸਿਲਾਜੀਤ ਆਪਾ ਦੇਖ ਲਈ ਹਣਾ ਗੱਲਬਾਤ ਸਿਲਾਜੀਤ ਸਿਲਾਜੀਤ ਦੇ ਬਾਰੇ ਮੇਂ ਐਕੜਮ ਉਹ ਥਰ ਚੀਜ਼ ਹੈ ਸਾਹਿਬ ਸਿਲਾਜ ਤੱਕ ਆਈ। ਬਾਈ ਕਹਿੰਦਾ ਵੀ ਆਹ ਚੀਜ਼ ਹੈ ਨਾ ਜਿਹੜੀ ਇਹ ਬਣਾਉਂਦੀ ਹੈ ਸਿਲਾਜੀ ਤਹਿ ਠੰਡ ਦੇ ਵਿੱਚ ਕੰਮ। ਅੱਛਾ ਇੰਨੀ ਕੀ ਖਾਣੀ ਹੈ? ਆ ਜਿੱਥੇ ਨਹੀਂ ਖਾਣੀ। ਤੇ ਬਾਈ ਕਹਿੰਦਾ ਵੀ origignal ਦੀ ਪਛਾਣ ਹੈ ਕਿਸੇ ਕਿਸੇ ਨੂੰ ਹੁਣ ਕਿਹਨੂੰ ਕਿਹਨੂੰ ਪਛਾਣ ਆ ਉਹ ਵੀ ਦੱਸ ਦਿਓ। ਤੇ ਆ ਚੈੱਕ ਕਰਾਉਨੇ ਆ ਬਾਈ ਪਾਣੀ ਵੀ ਆ ਗਿਆ ਪਾਣੀ ਦੇ ਵਿੱਚ ਪਾ ਕੇ ਤੇ ਦੇਖਦੇ ਆ ਵੀ ਕੀ ਗੱਲਬਾਤ ਹੈ ਇਹ ਦੱਸੂਗਾ ਬਾਈ। ਹੱਥ ਜੀ ਫੜਾ ਦੇ ਬਾਈ ਨਹੀਂ ਫੜਾ ਦੇ ਆ। ਆਪ ਹੀ ਪਕੜ ਲਓ ਗਲਾਸ ਵੀ ਪਕੜ ਲਓ। ਹਾਂ। ਲਾ ਇਸਨੇ ਪਾਣੀ ਤੇ ਲਾਸਾ ਇਹ ਦੇਖੋ ਆਪਾਂ ਗੋਲਦੇ ਖੋਲਦੇ ਇੱਕ ਵਾਰ। ਹਾਂ। ਉਹ ਹੋ ਗਿਆ ਕੋਈ ਕਰ ਦਵਾ ਕੋਈ ਕਰ ਆਹ ਇੱਕ ਲੋ ਜੀ ਆਹ ਆ ਗਿਆ ਰੋਣ ਹਾਂ ਆ ਆਂ ਫਿਰ ਆਸ ਆਸ ਆ ਆ ਤੇ ਤੇ ਆ ਹੈਗੀ ਬਈ ਪਛਾਣ ਆ ਲੱਗਿਆ ਦੇਖੋ ਘੋਲਣਾ ਹਨਾ ਤੇ ਜਿਹੜੀ ਚੀਜ਼ ਘੋਲਦੀ ਆ ਤਾਂ ਬਸ ਇਹ ਦੋ ਪਛਾਣ ਹੋ ਜੇਗੀ ਇਸ ਸੇ ਪਤਾ ਚੱਲ ਜਾਏਗਾ ਛਿਲੇ ਜੀ ਤੇ ਰਿਜਨਲ ਹੈ ਕਿ ਨਕਲੀ ਹੈ ਲਓ ਜੀ ਇਹ ਤਾਂ ਕਰ ਲਈ ਪਛਾਣ ਹੁਣ ਸਿਲਾ ਜੀ ਦੀ ਹੁਣ ਅਗਲੀ ਵੀਡੀਓ ਆਪਾਂ ਪਾਉਨੇ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਇਸ ਦਾ ਰੇਟ ਕੀ ਹੈ ਇਹ ਤੋਂ ਬਤਾਓ ਕਿ ਆ 200 ਰੁਪਏ ਤੋਲਾ ਦਾ ਦੋ ਤੋਲਾ ਵੀਡੀਓ ਦਿਖਾਇਆ ਥੋੜਾ ਸਸਤਾ ਦੇ ਦੋਗੇ ਸਸਤਾ ਨਹੀਂ ਆਤੀ ਸਸਤਾ ਹੁੰਦਾ ਹੀ ਨਹੀਂ ਬਾਈ ਕਹਿੰਦਾ ਚੱਕਰ ਹੀ ਨਹੀਂ ਬਾਈ ਅਸੂਲਾਂ ਦੇ ਪੱਕੇ ਤੇ ਹੁਣ ਤੁਸੀਂ ਸ਼ਿਲਾਜੀਤ ਦੀ ਪਛਾਣ ਤਾਂ ਕਰ ਲਈ ਜਿਨੇ ਜਿਨੇ ਪਛਾਣ ਪਹਿਲਾਂ ਪਤਾ ਸੀ ਉਹ ਕਮੈਂਟਾਂ ਚ ਦੱਸ ਦਿਓ ਤੇ ਕਿਹੜਾ ਕਹਿੰਦਾ ਵੀ ਆ ਨਕਲੀ ਐ ਉਹ ਵੀ ਦੱਸ ਦਿਓ ਤੇ ਕਿਉਂ ਨਕਲੀ ਲੱਗਿਆ ਉਹ ਵੀ ਦੱਸਿਓ ਤੇ ਮਿਲਦੇ ਆ ਬਾਈ ਨਾਲ ਗੱਲਬਾਤ ਅਗਲੀ ਵੀਡੀਓ ਚ ਵੀ ਕਰਦੇ ਆ ਹੋਰ ਵੀ ਸਮਾਨ ਐ ਦੇ ਕੋਲੇ